ਮੇਰਾ ਮਨ ਹੈ ਪਤੰਗ ਬਣ ਗਿਆ, ਇਹਨੂੰ ਬੰਨ ਦਿਓ ਨਾਮ ਦੀ ਡੋਰ। ਮੇਰਾ ਮਨ ਹੈ ਪਤੰਗ ਬਣ ਗਿਆ, ਇਹਨੂੰ ਬੰਨ ਦਿਓ ਨਾਮ ਦੀ ਡੋਰ। ਮੁਰਸ਼ਦ ਖਿੱਚ ਡੋਰੀ, ਕਾਲ ਦਾ ਪੂਰਾ ਜ਼ੋਰ। ਸਤਿਗੁਰੂ ਖਿੱਚ ਡੋਰੀ, ਕਾਲ ਦਾ ਪੂਰਾ ਜ਼ੋਰ। ਮੇਰਾ ਮਨ ਹੈ ਪਤੰਗ ਬਣ ਗਿਆ, ਇਹਨੂੰ ਬੰਨ ਦਿਓ ਨਾਮ ਦੀ ਡੋਰ। ਮਨ ਨੂੰ ਜਦ ਮੈਂ ਢਿੱਲਾ ਛੱਡਿਆ, ਮਨ ਇੱਕ ਥਾਂ ਨਹੀਂ ਟਿਕਦਾ। ਮਾਇਆ ਠੱਗਣੀ ਵਾਜਾਂ ਮਾਰੇ, ਹਰ ਹੱਟੀ ਜਾ ਵਿਕਦਾ। ਮਨ ਨੂੰ ਜਦ ਮੈਂ ਢਿੱਲਾ ਛੱਡਿਆ, ਮਨ ਇੱਕ ਥਾਂ ਨਹੀਂ ਟਿਕਦਾ। ਮਾਇਆ ਠੱਗਣੀ ਵਾਜਾਂ ਮਾਰੇ, ਹਰ ਹੱਟੀ ਜਾ ਵਿਕਦਾ। ਹਰ ਪਲ ਮੇਰੇ ਸਾਹ ਲੁੱਟਦੇ ਨੇ, ਅੰਦਰ ਪੰਜੇ ਚੋਰ। ਹਰ ਪਲ ਮੇਰੇ ਸਾਹ ਲੁੱਟਦੇ ਨੇ, ਅੰਦਰ ਪੰਜੇ ਚੋਰ। ਮੁਰਸ਼ਦ ਖਿੱਚ ਡੋਰੀ, ਕਾਲ ਦਾ ਪੂਰਾ ਜ਼ੋਰ। ਸਤਿਗੁਰ ਖਿੱਚ ਡੋਰੀ, ਕਾਲ ਦਾ ਪੂਰਾ ਜ਼ੋਰ। ਮੇਰਾ ਮਨ ਹੈ ਪਤੰਗ ਬਣ ਗਿਆ, ਇਹਨੂੰ ਬੰਨ ਦਿਓ ਨਾਮ ਦੀ ਡੋਰ। ਕਾਲ ਚਲਾਈਆਂ ਤੇਜ਼ ਹਵਾਵਾਂ, ਵਿੱਚ ਰੂਹ ਗੋਤੇ ਖਾਵੇ। ਸਾਹਾਂ ਵਾਲੀ ਡੋਰ ਵਿਸਾਈਆਂ, ਘੁੰਮ ਘੁੰਮ ਉਲਝੀ ਜਾਵੇ। ਕਾਲ ਚਲਾਈਆਂ ਤੇਜ਼ ਹਵਾਵਾਂ, ਵਿੱਚ ਰੂਹ ਗੋਤੇ ਖਾਵੇ। ਸਾਹਾਂ ਵਾਲੀ ਡੋਰ ਵਿਸਾਈਆਂ, ਘੁੰਮ ਘੁੰਮ ਉਲਝੀ ਜਾਵੇ। ਤੇਰੇ ਬਾਝੋਂ ਸੁਲਝੇ ਨਾਹੀ, ਕੌਣ ਬਚਾਵੇ ਹੋਰ। ਤੇਰੇ ਬਾਝੋਂ ਸੁਲਝੇ ਨਾਹੀ, ਕੌਣ ਬਚਾਵੇ ਹੋਰ। ਮੁਰਸ਼ਦ ਖਿੱਚ ਡੋਰੀ, ਕਾਲ ਦਾ ਪੂਰਾ ਜ਼ੋਰ। ਸਤਿਗੁਰੂ ਖਿੱਚ ਡੋਰੀ, ਕਾਲ ਦਾ ਪੂਰਾ ਜ਼ੋਰ। ਮੇਰਾ ਮਨ ਹੈ ਪਤੰਗ ਬਣ ਗਿਆ, ਇਹਨੂੰ ਬੰਨ ਦਿਓ ਨਾਮ ਦੀ ਡੋਰ।
ਫਾਨੀ ਦੁਨੀਆ ਲੱਗੇ ਪਿਆਰੀ, ਮੁੜ ਮੁੜ ਪੇਚੇ ਲਾਵੇ। ਸੁਮਿਰਨ ਵਾਲੇ ਤੁਣ ਕੇ ਲਾਵਾਂ, ਮਨ ਮੇਰੇ ਵਸ ਨਾ ਆਵੇ। ਫਾਨੀ ਦੁਨੀਆ ਲੱਗੇ ਪਿਆਰੀ, ਮੁੜ ਮੁੜ ਪੇਚੇ ਲਾਵੇ। ਸੁਮਿਰਨ ਵਾਲੇ ਤੁਣ ਕੇ ਲਾਵਾਂ, ਮਨ ਮੇਰੇ ਵਸ ਨਾ ਆਵੇ। ਮੈਂ musafir ਭਟਕ ਰਹੀ ਆਂ, ਮਾਲਕ ਵੱਲ ਨੂੰ ਤੋਰ। ਮੈਂ musafir ਭਟਕ ਰਹੀ ਆਂ, ਮਾਲਕ ਵੱਲ ਨੂੰ ਤੋਰ। ਮੁਰਸ਼ਦ ਖਿੱਚ ਡੋਰੀ, ਕਾਲ ਦਾ ਪੂਰਾ ਜ਼ੋਰ। ਸਤਿਗੁਰ ਖਿੱਚ ਡੋਰੀ, ਕਾਲ ਦਾ ਪੂਰਾ ਜ਼ੋਰ। ਮੇਰਾ ਮਨ ਹੈ ਪਤੰਗ ਬਣ ਗਿਆ, ਇਹਨੂੰ ਬੰਨ ਦਿਓ ਨਾਮ ਦੀ ਡੋਰ। ਮੇਰਾ ਮਨ ਹੈ ਪਤੰਗ ਬਣ ਗਿਆ, ਇਹਨੂੰ ਬੰਨ ਦਿਓ ਨਾਮ ਦੀ ਡੋਰ। ਮੁਰਸ਼ਦ ਖਿੱਚ ਡੋਰੀ, ਕਾਲ ਦਾ ਪੂਰਾ ਜ਼ੋਰ। ਸਤਿਗੁਰੂ ਖਿੱਚ ਡੋਰੀ, ਕਾਲ ਦਾ ਪੂਰਾ ਜ਼ੋਰ। ਮੇਰਾ ਮਨ ਹੈ ਪਤੰਗ ਬਣ ਗਿਆ, ਇਹਨੂੰ ਬੰਨ ਦਿਓ ਨਾਮ ਦੀ ਡੋਰ।